ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ ਵਿੱਚ। ਤੇ ਅੱਜ ਦਿਨ ਸ਼- ਅਮ ਸ਼ੁੱਕਰਵਾਰ, ਸਵੇਰ ਦੇ ਨੌ ਵੱਜ ਗਏ ਆ ਤੇ ਸ਼ਾਨਾ ਤੇ ਮੈਂ ਹੁਣ ਉੱਠੇ ਹਾਂ ਬੁਰਸ਼ ਕਰਕੇ, ਤੇ ਅਸੀਂ ਪੀਂਦੇ ਹਾਂ ਚਾਹ ਹੁਣ। ਸ਼ਾਨਾ ਵੀ ਬੈਠਾ ਹੈ, ਮੇਰੀ ਮੰਮੀ ਵੀ ਬੈਠੀ ਹੈ। ਸ਼ਾਨਾ ਪੀ ਰਿਹਾ ਚਾਹ, ਬਿਸਕੁਟ, ਬਰਫੀ। ਸ਼ਾਨੇ ਮੱਠੀ ਪਸੰਦ ਹੈ ਨਾ। ਇਹ ਸਾਡੀ ਵਿਆਹ ਦੀ ਫੋਟੋ। ਇੱਧਰ ਬਾਥਰੂਮ ਆ, ਇੱਧਰ ਇੱਕ ਹੋਰ ਕਮਰਾ। ਇਹਦੇ ਉੱਪਰ ਦਾ ਕੁਛ ਨਹੀਂ ਹੈਗਾ, ਟੈਂਕੀ ਰੱਖੀ ਆ। ਤੇ ਆਹ ਪੌੜੀਆਂ, ਆਪਾਂ ਉੱਤੇ ਗਿਆ ਸੀ। ਚਲੋ ਥੱਲੇ ਚੱਲਦੇ। ਇੱਧਰ ਚੁੱਲ੍ਹਾ ਬਣਾਇਆ ਛੋਟਾ ਜਿਹਾ, ਇੱਧਰ ਸਮਾਨ ਰੱਖਿਆ, ਸਟੋਰ ਬਣਾਇਆ। ਹਾਂ ਆਉਣਾ ਪੁੱਤ, ਥੱਲੇ ਨੂੰ ਚੱਲਦੇ ਹਾਂ। ਆ ਡੈਡੀ। ਹਾਂ, ਅਸੀਂ ਤਾਂ ਚਾਹ ਪੀਣੀ ਸੀ। ਆਉਂਦੀ ਜਾਣਾ। ਅੱਜ ਬਣਦੇ ਆ ਆਲੂ ਵਾਲੇ ਪਰੌਂਠੇ। ਇੱਥੋਂ ਧੁੱਪ ਵੀ ਮੂਹਰੇ ਕਿੰਨਾ ਹੁੰਦੀ ਹੈ ਨਾ।
ਹੂੰ।
ਦੇਸੀ ਘੀ। ਇਹ ਕਿੰਨੇ ਦਾ ਡੱਬਾ ਦਾ?
ਛੇ ਸੌ ਦਾ
ਇਹ ਇੱਕ ਕਿਲੋ ਛੇ ਸੌ ਦਾ।
ਕਿਲੋ। ਹਮ। ਇਹ ਵਧੀਆ ਘੀ ਵੇਰਕਾ ਵਾਲਿਆਂ ਦਾ।
ਹੂੰ।
ਜਿਹੜਾ ਦੁੱਧ ਆ ਡੈਰੀ ਵਾਲਾ, ਇਹ ਵੇਰਕਾ ਵਾਲਿਆਂ ਦੇ ਜਾਂਦਾ।
ਹਾਂ, ਵੇਰਕਾ ਵਾਲਿਆਂ ਨੇ।
ਹਮ, ਵੇਰਕਾ ਵਾਲਿਆਂ ਦੀ ਡੈਰੀ ਇਹ।
ਸ਼ਾਨਾ ਦੇਖਦਾ ਓਏ। ਆਪਾਂ ਚੱਲੇ ਆ ਗੱਡੀ ਵਿੱਚ ਤੇਲ ਭਰਾਉਣ। ਲਓ ਜੀ, ਆਹ ਆਪਣਾ ਸਕੂਲ ਆ ਤਲਵਣ ਦਾ ਤੇ ਇੱਥੇ ਆਪਾਂ ਪੜ੍ਹੇ ਆ। ਬਿਲਕੁਲ ਗਰਾਊਂਡ ਦੇ ਕੋਲ ਆ। ਲਓ ਜੀ, ਮੈਂ ਤੇ ਸ਼ਾਨਾ ਆਇਆ ਤੇ ਵੀ ਰਵਨੀਤ ਨੂੰ ਲੈਣ ਆਇਆ। ਉਹ ਆਈ ਆ ਸਕੂਲੋਂ ਪੜ੍ਹ ਕੇ, ਉਹਨੂੰ ਲੈ ਜਾਣਾ ਹੁਣ ਆਪਾਂ। ਛੁੱਟੀਆਂ ਦੋ ਨੂੰ ਹਨਾ ਸ਼ਾਨ? ਸ਼ਾਨੇ, ਅੱਜ ਕਿੱਥੇ ਮੀਂਹ ਪੈਣਾ?
ਨੂਰ ਮਹਿਲ।
ਕਿੱਥੇ?
ਨੂਰ ਮਹਿਲ।
ਨੂਰ ਮਹਲ ਅੱਜ ਮੀਂਹ ਪੈਣਾ ਕਹਿੰਦੇ।
ਇੱਥੇ ਲਿਖਿਆ, ਇੱਥੇ ਲਿਖਿਆ, ਇੱਥੇ ਲਾਈਟ ਕਰੇ।
ਕੀ ਲਿਖਿਆ? ਲਾਈਟ ਰੇਨ ਕਿੱਥੇ ਪੈਣਾ?
ਨੂਰ ਮਹਿਲ।
ਨੂਰ ਮਹਲ ਅੱਜ ਲਾਈਟ ਰੇਨ ਦੱਸੀ ਆ।
ਰਵਨੀਤਾ ਕਿੱਦਾਂ?
ਠੀਕ ਹੈ, ਠੀਕ ਆ।
ਕਿੱਦਾਂ? ਨੀਂਦ ਆਈ ਆ?
ਤੂੰ ਬੈਠ ਜਾ।
ਦੇਖ ਕਿਤਾਬਾਂ ਬੇਗ ਬੇਗ ਹੈਂ ਨਿੰਮੂ ਘਰੇ ਫੜਾ ਜਾਂਦਾ।
ਉਹਦੇ ਰਵਨੀਤ ਵੀ ਆਈ ਆ। ਔਰ ਰਵਨੀਤ
ਕੱਪੜੇ ਪਾ ਲੈਣ ਤੇ ਇੱਦਾਂ ਖਿੱਚੀ ਜਾਣੀ ਫੋਟੋ।
ਨਹੀਂ, ਇੱਧਰ ਆ, ਇੱਧਰ ਦੀ ਬਣਨੀ। ਚਾਹ ਕਰ, ਹੈਲੋ ਕਰ ਦੇ ਨਾ, ਇਹ ਹੈਲੋ ਕਰ ਦੇ ਰਵਨੀਤ। ਇਹ ਨਹੀਂ ਬੋਲਦੀ ਅੱਜ। ਉਹ ਸ਼ਾਨੀ।
ਮੱਖੀ
ਮੱਖੀਆਂ, ਕੋਈ ਨੀ, ਮੱਖੀਆਂ ਹੁੰਦੀਆਂ ਹੁੰਦੀਆਂ। ਸ਼ਾਨੀ ਨੂੰ ਮੱਖੀਆਂ ਤੰਗ ਕੀਤੀਆਂ। ਆ ਜਾ ਇੱਥੇ, ਆ ਕੁਰਸੀ ਤੇ ਬਹਿ ਜਾ, ਤੇ ਬਹਿ ਜਾ ਕੁਰਸੀ ਤੇ ਜੇ ਬਹਿਣਾ ਨਹੀਂ। ਖੇਡਣਾ, ਖੇਡ ਲਾ, ਖੇਡ ਲਾ ਵੀ ਰਵਨੀਤ। ਆਰੇ ਬੱਚੇ ਆਦੇ ਵੀਡੀਓ ਬਣਦੀ। ਮੂੰਹ ਦੇਖਦਾ ਕਿੱਦਾਂ ਕੀਤਾ ਇਹਨੇ।
ਇੱਥੇ
ਰਵਨੀਤ।
ਇੱਥੇ ਸਹੀ ਹੈ।
ਸਹੀ ਆ।
ਨਹੀਂ, ਮੋਟਰ ਦੇਖਣੀ।
ਹੈਂ?
ਮੋਟਰ, ਮੋਟਰ।
ਦੇਖ ਆਏ ਆਪਾਂ। ਆਪਣੇ ਲੱਗੀਆਂ ਮਿਰਚਾਂ, ਆਪਣੇ ਲੱਗੀਆਂ ਭਿੰਡੀਆਂ।
ਆਹ ਲੱਗਣਾ ਉੱਤੇ ਜਾ ਕੇ।
ਉਹ ਆਪਣੇ ਪੱਠੇ ਆ ਕਿੱਦਾਂ?
ਮੈਂ ਕਿਹਾ ਉੱਤੇ ਜਾ ਕੇ ਲੱਗਣੀਆਂ ਉਹ ਤੇਰੀਆਂ ਤਿੰਨ ਚਾਰ ਕੁੜੀਆਂ।
ਪੱਕੀਆਂ ਥੋੜੀ ਆ ਇਹ।
ਨਹੀਂ, ਉਹ ਲੈ ਗਈਆਂ ਫਿਰ।
ਆਹ ਆਪਣਾ ਟਰਾਂਸਫਰ ਆ।
ਹੂੰ।
ਹਰੇਕ ਮੋਟਰ ਨੂੰ ਇੱਕ ਇੱਕ।
ਹੂੰ, ਅੱਗੇ ਹੁੰਦੇ ਸੀਗੇ ਏਦਾਂ।
ਇੱਕ ਜੀ ਆ ਸਾਰੇ।
ਉਹ ਫਿਰ ਇੱਕ ਖਰਾਬ ਹੁੰਦੀ, ਸਾਰੀ ਹੀ ਖਰਾਬ ਹੁੰਦੀ ਹਨਾ, ਉਹ ਫਿਰ ਤਾਂ ਬਚ ਕੇ।
ਸ਼ਾਨੇ ਆ ਕੇ ਕਰਦਾ, ਤੇਰੇ ਸਿਰ ਤੇ ਲੱਗਣਾ।
ਕੀ ਐਸਾ ਇਹ ਤਾਂ ਮਾਰ ਕੇ ਸਿਰਾਂ ਤੇ ਲੱਗੂਗਾ। ਕੋਈ ਨਹੀਂ ਰਾਜੀ ਇਨਸਾਨ।
ਇਹ ਤਿੱਖੀ ਪਤਾ ਕਿੰਨੀ ਆ?
ਲਓ ਵੀ ਆ ਗਿਆ ਗਰਾਊਂਡ ਵਿੱਚ, ਸ਼ਾਨਾ ਆ ਗਿਆ। ਹੁਣ ਕਹਿੰਦਾ ਖੇਡਣਾ ਮੈਂ। ਸ਼ਾਮ ਦੇ ਸਵਾ ਛੇ ਹੋ ਗਏ, ਹਲੇ ਵੀ ਗਰਮੀ ਪੂਰੀ ਹੈ। ਇਹ ਬਾਹਾਂ ਦੀ ਐਕਸਰਸਾਈਜ਼। ਸੂਰਜ ਬਸ ਛੁਪਣ ਵਾਲਾ ਹੀ ਆ ਹੁਣ।
ਹਾਂ, ਸਹੀ ਆ, ਦੇਖੀ।
ਪੁਆਇੰਟ ਆ, ਪੁਆਇੰਟ ਕੱਟ। ਚੱਲ ਚੱਲ ਚੱਲ, ਵਿੱਚੇ ਹੀ ਆ, ਵਿੱਚੇ ਹੀ ਆ, ਵਿੱਚੇ ਹੀ ਆ। ਚੱਲ ਇਹਨੂੰ ਸ਼ੂ, ਇਹਨੂੰ ਸ਼ੂ ਤੇ ਸ਼ੂ ਤੇ। ਚੱਲ ਚੱਲ ਚੱਲ, ਸ਼ਾਬਾਸ਼। ਦੇਖੀ ਤੇ ਕੱਟ ਮਾਰਦਾ ਬਾਹਰ। ਤੈਨੂੰ ਸ਼ੂਣਾ ਪੁੱਤ। ਹਾਂਜੀ, ਚੱਲ ਚੱਲ ਚੱਲ, ਦੌੜ ਜਲਦੀ।
ਐਲ ਪਈ ਐ
ਤੇਜ਼।
ਨਾਲ ਦੀ ਨਾਲ।
ਸ਼ਾਬਾਸ਼। ਚੱਕ ਹੋਣ ਲੱਗਾ, ਚੱਕ ਹੋਣ ਲੱਗਾ, ਜਲਦੀ।
ਪਹਿਲੇ ਹੀ ਪੈਰ ਕੱਢ ਲੈਂਦਾ। ਕੱਢ ਲੈ, ਥੱਲੇ ਹੋਇਆ ਵੀ ਨਹੀਂ ਪੈ।
ਮਾਰਨਾ ਇਹਨੇ ਖੋ। ਦੇਖਿਆ। ਚੱਲ ਚੱਲ ਚੱਲ, ਜਲਦੀ ਆ ਗਿਆ। ਉਧਰ ਲੈ ਜਾ, ਉਧਰ।
ਕੀ ਸ਼ਾਨੇ ਖੇਡਦਾ ਨਾ ਇਹਦੇ?
ਕੀ ਕਰਦਾ?
ਹਾਂ, ਪਤਾ ਨਹੀਂ।
ਉਹ ਤੋਂ ਪੁੱਛਦੇ ਆ, ਉਹ ਕੋਚ ਕੋ ਕੋਚ ਤੋਂ ਪੁੱਛਦੇ ਆ।
ਇੱਧਰ ਜਾ ਤਾਂ ਗੰਜਾ ਟਿੱਡੀ ਤੂੰ ਹੀ ਆ, ਤੂੰ ਹੀ ਆ ਟਿੱਡੀ, ਤੂੰ ਹੀ।
ਇਹ ਗੇਮ ਦਾ ਨਾਮ ਹੈ ਖੋ ਖੋ।
ਅਸੀਂ ਵੀ ਤੁਹਾਡੇ ਚ
ਜੇ ਟਾਈਗਰ ਹੈਗਾ, ਉਹਨੇ ਕਰਨਾ ਆ।
ਹੂੰ।
ਚੱਲ ਚੱਲ ਚੱਲ।
ਜਿਹਨੂੰ ਹੱਥ ਲਾ ਤਾ ਉਹਨੇ ਭੱਜਣਾ।
ਹਾਂ, ਪਰ ਤੇ ਜੇ।
ਹੋ ਜੀ, ਹੁਣ ਆਪਾਂ ਚੱਲੇ ਘਰ ਨੂੰ ਤੇ ਸ਼ਾਮ ਦੇ ਟਾਈਮ ਵੀ ਸਵਾ ਸੱਤ ਹੋ ਗਏ ਤੇ ਇਸ ਟਾਈਮ ਵੀ ਹੈ ਹਲੇ ਗਰਾਊ- ਮੁੰਡੇ ਗਰਾਊਂਡ 'ਚ ਹੈਗੇ ਆ। ਅੱਠ ਕੁ ਵਜੇ ਘਰ ਨੂੰ ਜਾਂਦੇ ਆ ਉਹ। ਲਓ ਜੀ, ਆ ਗਏ ਘਰ, ਹੁਣ ਬੈਠੇ ਆ। ਰਵਨੀਤ ਵੀ ਬੈਠੀ ਆ, ਡੈਡੀ ਇੱਧਰ, ਸ਼ਗਨ ਸ਼ਾਨ ਨਹਾਉਣ ਡਿਆ। ਹਾਂਜੀ, ਵਲੌਗ the and ਕਰਦੇ ਆ ਹੁਣ, ਕੱਲ੍ਹ ਦੇ ਵਲੌਗ ਦੇ ਵਿੱਚ ਮਿਲਦੇ ਆ। ਗਰਮੀ ਬਹੁਤ ਸੀ ਅੱਜ ਤੇ ਸਭ ਤੋਂ ਜ਼ਿਆਦਾ ਮੈਨੂੰ ਲਾ- ਅੱਜ ਗਰਮੀ ਲੱਗੀ। ਚਲੋ ਜੀ, ਮਿਲਦੇ ਆ ਕੱਲ੍ਹ।